ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਆ। ਟਾਈਮ ਹੋ ਰਿਹਾ ਮਾਰਨਿੰਗ ਦਾ, 7 ਵਜੇ ਦਾ ਟਾਈਮ ਆ ਤੇ ਹੁਣ ਮੈਂ ਆਈ ਹਾਂ ਕਿਚਨ ਵਿੱਚ, ਚਾਹ ਵਗੈਰਾ ਪੀ ਲਈ। ਚਾਹ ਵਗੈਰਾ ਪੀ ਕੇ ਭਾਂਡੇ ਭੁੰਡੇ ਵੀ ਸਾਫ਼ ਕਰਤੇ, ਦੁੱਧ ਵਾਲਾ ਪਤੀਲਾ ਵੀ ਖਾਲੀ ਕਰਤਾ। ਫਿਰ ਮੈਂ ਨਾ ਆਪਣੇ ਰੂਮ ਵਿੱਚ ਚੱਕ ਧਰ ਕਰਿਆ ਹੁੰਦੀ ਹਾਂ, ਜੋ ਵੀ ਐਕਸਟਰਾ ਕੱਪੜੇ ਪਏ ਨੇ, ਕੋਈ ਸ਼ੂ ਚੱਪਲ ਕੁਛ ਵੀ ਐਕਸਟਰਾ ਪਿਆ, ਬੈੱਡ ਖਾਲੀ ਕਰਿਆ, ਨੀਚੋਂ ਫਲੋਰ ਖਾਲੀ ਕਰਤਾ ਨੇ ਵੀ ਜੇ ਹੈਲਪਰ ਆ ਗਈ ਇਨ ਕੇਸ ਮੈਂ ਕਿਚਨ 'ਚ ਬਿਜ਼ੀ ਹਾਂ ਤਾਂ ਆਪਣਾ ਝਾੜੂ ਪੋਚਾ ਕਰ ਲੂਗੀ। ਤਾਂ ਕਰਕੇ ਮੈਨੂੰ ਟਾਈਮ ਲੱਗ ਜਾਂਦਾ ਕਿਚਨ 'ਚ ਆਉਂਦੇ ਆਉਂਦੇ। ਕੋਈ ਧੋਣ ਵਾਲਾ ਕੱਪੜਾ ਉਹ ਲਾਂਡਰੀ ਬਾਸਕਟ 'ਚ ਪਾ ਦੇਣੀ ਹੁੰਦੀ ਆ। ਤੇ ਹੁਣ ਮੈਂ ਕਰਦੀ ਹਾਂ ਸਬਜ਼ੀ ਦੀ ਤਿਆਰੀ। ਆਲੂ ਚੌਲੇ ਬਣਾਉਂਗੀ, ਚੌਲੇ ਕੱਟ ਕੇ ਰੱਖਤੇ ਸੀ ਕੱਲ੍ਹ ਤੇ ਬਸ ਹੁਣ ਪਿਆਜ਼ ਮੇਰੇ ਕੋਲ ਛਿੱਲੇ ਪਏ ਨੇ, ਇਹਨਾਂ ਨੂੰ ਚੌਪਰ 'ਚ ਪਾ ਕੇ ਕਰ ਲੈਂਦੇ ਹਾਂ ਚੌਪ। ਇੱਕ ਮੈਨੂੰ ਨਾ ਕਮੈਂਟ ਕਈ ਵਾਰ ਆ ਗਿਆ ਕਿ ਤੁਸੀਂ ਪਿਆਜ਼ ਨੂੰ ਤੁਸੀਂ ਕੱਟ ਕੇ ਨਹੀਂ ਵਾਸ਼ ਕਰਦੇ। ਆਹ ਦੇਖੋ, ਇਹ ਵਾਸ਼ ਕਰਕੇ ਰੱਖੇ ਹੋਏ ਨੇ, ਛਿੱਲ ਕੇ ਧੋ ਕੇ ਡੱਬੇ 'ਚ ਪਾ ਕੇ ਰੱਖ ਲੈਂਦੇ ਹਾਂ। ਪਰ ਜੇ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਕੱਟਾਂਗੇ, ਕੱਟ ਕੇ ਵਾਸ਼ ਕਰਾਂਗੇ, ਫਿਰ ਤੜਕਾ ਲਗਾਵਾਂਗੇ, ਪਾਣੀ ਪਾਣੀ ਹੋ ਜੂ, ਛਣ ਛਣ ਕਰੀ ਚੱਲੂਗਾ, ਹਨਾ। ਉਸ ਤਰ੍ਹਾਂ ਕੱਟ ਕੇ ਤਾਂ ਅਸੀਂ ਕਦੇ ਵੀ ਨਹੀਂ ਧੋਤੇ, ਛਿੱਲ ਕੇ ਧੋ ਕੇ ਰੱਖ ਲੈਂਦੇ ਹੁੰਦੇ ਹੈਗੇ, ਪਰ ਕੱਟ ਕੇ ਨਹੀਂ ਧੋਂਦੇ, ਫਿਰ ਤਾਂ ਪਾਣੀ ਪਾਣੀ ਹੋ ਜਾਂਦਾ ਹਨਾ, ਫਿਰ ਤੜਕਾ ਨਹੀਂ ਭੁੰਨਿਆ ਜਾਂਦਾ ਹੈਗਾ। ਇੱਕ ਧੋਤੇ ਹੋਏ ਨੇ ਪਿਆਜ਼। ਬਾਕੀ ਹਰ ਇੱਕ ਦਾ ਕੰਮ ਕਰਨ ਦਾ ਤਰੀਕਾ ਅਲੱਗ-ਅਲੱਗ ਹੁੰਦਾ, ਅਲੱਗ-ਅਲੱਗ ਸੋਚ ਹੁੰਦੀ ਆ, ਤੇ ਤਾਂ ਕਰਕੇ ਕਈ ਵਾਰ ਆਪਾਂ ਨੂੰ ਲੱਗਦਾ ਵੀ ਜਿਵੇਂ ਮੈਂ ਕੰਮ ਕਰ ਰਹੀ ਹਾਂ, ਅਗਲਾ ਉਵੇਂ ਕੰਮ ਨਹੀਂ ਕਰ ਰਿਹਾ, ਇਹ ਗਲਤ ਆ। ਆਪਦਾ ਆਪਦਾ ਤਰੀਕਾ ਹੁੰਦਾ ਹਰ ਇੱਕ ਦਾ ਕੰਮ ਕਰਨ ਦਾ। ਚਲੋ ਜੀ, ਹੁਣ ਮੈਂ ਬਣਾਉਣੀ ਸਬਜ਼ੀ। ਸਮਾਨ ਸਾਰਾ ਮੈਂ ਬਾਹਰ ਕੱਢ ਲਿਆ, ਆਲੂ ਵੀ ਪਏ ਨੇ, ਆਲੂ ਛਿੱਲੇ ਨੂੰ ਕੱਟ ਨੂੰ, ਟਮਾਟਰ ਪਏ ਨੇ, ਪਿਆਜ਼ ਪਏ ਨੇ, ਸਾਰਾ ਸਮਾਨ ਮੈਂ ਬਾਹਰ ਕੱਢ ਲਿਆ। ਚੌਪਿੰਗ ਸਾਰੀ ਪਹਿਲਾਂ ਕਰਕੇ ਰੱਖਦੇ, ਫਿਰ ਫਟਾਫਟ ਤੜਕਾ ਲਗਾ ਦੂੰਗੀ। ਤੇ ਬ੍ਰੇਕਫਾਸਟ ਵਿੱਚ ਅੱਜ ਮੈਂ ਬਣਾਉਂਗਾ ਆਪਣੇ ਲਈ ਓਟਮੀਲ, ਕਿਉਂ ਬਨਾਨਾਸ ਹੈਗੇ ਨੇ ਘਰੇ ਤੇ ਓਟਮੀਲ ਬਣਾਉਂਗੀ ਅੱਜ। ਕਈ ਦਿਨਾਂ ਤੋਂ ਬਣਾਉਂ, ਬਹੁਤ ਦਿਨ ਹੋ ਗਏ ਓਟਮੀਲ ਨਹੀਂ ਬਣਾਇਆ, ਕਿਉਂਕਿ ਜਿਸ ਦਿਨ ਬਨਾਨਾਸ ਹੁੰਦੇ ਨੇ ਘਰੇ ਫਿਰ ਉਸੇ ਦਿਨ ਮੈਨੂੰ ਉਹ ਲਾਲਚ ਹੁੰਦਾ ਵੀ ਓਟਮੀਲ ਬਣਾ ਲੈਂਦੀ ਹਾਂ। ਨਾਲ ਈਜ਼ੀ ਵੀ ਹੈ, ਟਾਈਮ ਵੀ ਨਹੀਂ ਲੱਗਦਾ, ਖਾਣ 'ਚ ਵੀ ਟੇਸਟੀ ਲੱਗਦਾ, ਹੈਲਦੀ ਵੀ ਹੈ। ਇੱਕ ਭੈਣ ਦਾ ਕਮੈਂਟ ਸੀ ਚੌਪਰਸ ਦੇ ਰਿਲੇਟਡ, ਕਹਿੰਦੇ ਤੁਹਾਡੇ ਚੌਪਰਸ ਕਿਹੜੀ ਕੰਪਨੀ ਦੇ ਨੇ। ਆਹ ਵਾਲਾ ਚੌਪਰ ਹੈਗਾ ਗਣੇਸ਼ ਕੰਪਨੀ ਦਾ। ਇਸ ਤੋਂ ਪਹਿਲਾਂ ਵੀ ਸੀ ਇੱਕ, ਮੈਨੂੰ ਯਾਦ ਨਹੀਂ ਕਿਹੜੀ ਕੰਪਨੀ ਦਾ, ਉਹ ਖਰਾਬ ਹੋ ਗਿਆ। ਪਰ ਆਹ ਵਾਲਾ ਚੌਪਰ ਜਦੋਂ ਮੈਂ ਯੂਜ਼ ਕਰਦੀ ਹਾਂ, ਯੂਜ਼ ਕਰਕੇ ਨਾ ਮੈਂ ਢੱਕਣ ਸ਼ਿੰਕ 'ਚ ਨਹੀਂ ਰੱਖਦੀ ਹੈਗੀ। ਜਿਹੜੇ ਇਹਦੇ ਪੇਜ ਦਿੱਤੇ ਹੋਏ ਨੇ, ਇਹਦੇ ਵਿੱਚ ਨਾ ਪਾਣੀ ਵੜ ਕੇ ਅੰਦਰ ਪਾਣੀ ਚਲਾ ਜਾਂਦਾ, ਫਿਰ ਨਿਕਲਦਾ ਨਹੀਂ, ਧਾਗਾ ਗਿੱਲਾ ਹੋਣ ਕਰਕੇ ਗਿੱਲਾ ਹੀ ਰਹਿੰਦਾ, ਉਹ ਨਾ ਖਰਾਬ ਹੋ ਜਾਂਦਾ। ਇਸ ਕਰਕੇ ਮੈਂ ਢੱਕਣ ਅਲੱਗ ਤੋਂ ਧੋ ਕੇ ਇਹਨੂੰ ਰੱਖ ਦਿੰਦੀ ਹੁੰਦੀ ਹਾਂ। ਤੇ ਆਹ ਵਾਲਾ ਇੱਥੋਂ ਕਰਕੇ ਨਾ ਪਾਣੀ ਜੋ ਵੀ ਹੁੰਦਾ, ਇੱਥੇ ਵੀ ਨਹੀਂ ਪਾਣੀ ਰਹਿਣ ਦਿੰਦੀ ਹੈਗੀ। ਸ਼ਿੰਕ 'ਚ ਮੈਂ ਰੱਖਦੀ ਨਹੀਂ ਹੈਗੀ ਪਾਣੀ ਦੇ ਨੀਚੇ ਢੱਕਣ, ਮੈਂ ਅਲੱਗ ਤੋਂ ਇਸ ਤਰ੍ਹਾਂ ਟੈਪ ਦੇ ਨੀਚੇ ਖੜਾ ਕਰਕੇ ਧੋ ਦਿੰਦੀ ਹਾਂ। ਇਸ ਤਰ੍ਹਾਂ ਮੈਂ ਕਰਦੀ ਨਹੀਂ ਵੀ ਪਾਣੀ ਇੱਦਾਂ ਉੱਪਰ ਪਵੇ। ਇਹ ਹੁਣ ਤੱਕ ਮੇਰਾ ਠੀਕ ਚੱਲ ਰਿਹਾ ਨਾ ਕਾਫੀ ਟਾਈਮ ਤੋਂ।
ਜਿਹੜਾ ਆਹ ਵਾਲਾ, ਇਹ ਮੈਨੂਅਲ ਬਿਨਾਂ ਬਿਜਲੀ ਵਾਲਾ, ਇਹ ਤਾਂ ਆਪਾਂ ਨੂੰ ਪਤਾ ਹੀ ਧਾਗੇ ਵਾਲਾ, ਅਤੇ ਆਹ ਵਾਲਾ ਬਿਜਲੀ ਵਾਲਾ ਇਲੈਕਟ੍ਰਿਕ ਹੈ। ਇਹ ਵੀ ਮੈਂ ਬਹੁਤ ਸਾਲਾਂ ਤੋਂ ਯੂਜ਼ ਕਰ ਰਹੀ ਹਾਂ, ਮੈਨੂੰ ਹੋ ਗਏ ਹੋਣਗੇ ਘੱਟੋ ਘੱਟ 2011-12 ਦਾ ਚੌਪਰ ਹੈ ਇਹ, ਉਦੋਂ ਦਾ ਖਰੀਦਿਆ ਹੋਇਆ। ਇਹ ਸਨਫਲੇਮ ਕੰਪਨੀ ਦਾ। ਇਹਦਾ ਜਾਰ ਨਾ ਵੱਡਾ, ਜੇ ਤੁਸੀਂ ਜ਼ਿਆਦਾ ਪਿਆਜ਼ ਚੌਪ ਕਰਨੇ ਨੇ, ਦੋ ਸਬਜ਼ੀਆਂ ਬਣਾਉਣੀਆਂ ਜਾਂ ਜ਼ਿਆਦਾ ਕੁਆਂਟਿਟੀ 'ਚ ਸਬਜ਼ੀ ਬਣਾਉਣੀ, ਫਿਰ ਇਹਦੇ ਵਿੱਚ ਚੌਪ ਹੋ ਜਾਂਦੇ ਨੇ। ਇਹਦੇ ਵਿੱਚ ਵੀ ਬਹੁਤ ਵਧੀਆ ਬਰੀਕ ਚੌਪ ਹੁੰਦੇ ਨੇ ਪਿਆਜ਼। ਇਹ ਬਿਜਲੀ ਵਾਲਾ, ਇਹ ਵੀ ਬਹੁਤ ਵਧੀਆ, ਬਹੁਤ ਵਧੀਆ ਚੌਪਰ ਹੈ ਇਹ ਵੀ। ਇਹਦੇ ਵਿੱਚ ਆਪਾਂ ਕੋਈ ਸਬਜ਼ੀਆਂ ਚੌਪ ਕਰ ਸਕਦੇ ਹਾਂ, ਪਿਆਜ਼, ਟਮਾਟਰ, ਅਦਰਕ, ਲਸਣ, ਕੁਛ ਮਰਜ਼ੀ ਚੌਪ ਕਰੋ। ਇਹ ਸਨਫਲੇਮ ਕੰਪਨੀ ਦਾ, ਇਹ ਵੀ ਬਹੁਤ ਵਧੀਆ ਚੌਪਰ ਹੈ।
ਸਬਜ਼ੀ ਬਣਾਉਣ ਤੋਂ ਬਾਅਦ ਮੈਂ ਆ ਗਈ ਸੀ ਪੈਂਟਰੀ ਵੱਲ। ਮੈਂ ਥੋੜ੍ਹੀ ਜਿਹੀ ਪੈਂਟਰੀ ਦੀ ਸਫਾਈ ਕਰਨੀ ਸੀ ਔਰ ਸਫਾਈ ਕਰਨ ਦੀ ਲੋੜ ਨਹੀਂ ਸੀਗੀ, ਪਰ ਇੱਕ ਮੇਰੇ ਮਨ ਦਾ ਵਹਿਮ ਸੀਗਾ, ਬੰਦਾ ਆਪਦੇ ਮਨ ਦਾ ਵਹਿਮ ਦੂਰ ਕਰਨਾ ਸੀ। ਕੱਲ੍ਹ ਮੈਂ ਨਾ ਕੁਛ ਇੱਥੋਂ ਸਮਾਨ ਚੱਕ ਰਹੀ ਸੀ ਅਤੇ ਮੈਨੂੰ ਕੁਛ ਕਾਲਾ ਕਾਲਾ ਜਿਹਾ ਕੁਛ ਗਿਰਿਆ ਲੱਗਿਆ ਡਰੋਰ ਵਿੱਚ, ਕਾਲੇ ਜਿਹੇ ਦਾਣੇ ਕਹਿ ਲਓ, ਸੁਸਰੀ ਕਹਿ ਲਓ, ਕੁਛ ਇਸ ਤਰ੍ਹਾਂ ਦੀ ਕੋਈ ਚੀਜ਼ ਲੱਗੀ ਮੈਨੂੰ। ਮੈਨੂੰ ਹੋ ਗਿਆ ਵਹਿਮ ਵੀ ਸੁਸਰੀ ਕਿਸ ਚੀਜ਼ ਨੂੰ ਪੈ ਗਈ, ਦੇਖਾਂ ਤਾਂ ਸਹੀ। ਕੱਲ੍ਹ ਪਰ ਮੇਰਾ ਟਾਈਮ ਨਹੀਂ ਸੀਗਾ ਮੈਂ ਵੀ ਉਹਦੇ ਨਾਲ ਦੀ ਨਾਲ ਮੈਂ ਦੇਖ ਸਕਾਂ। ਅਤੇ ਅੱਜ ਮੈਂ ਕਿਹਾ ਪਹਿਲਾਂ ਇਹੀ ਕੰਮ ਕਰਦੇ ਕਿ ਜੇ ਅੱਜ ਮੈਂ ਇਹ ਕੰਮ ਨਹੀਂ ਕੀਤਾ ਤਾਂ ਜ਼ਿਆਦਾ ਵਾਧਾ ਵੱਧ ਜੂ, ਕੋਈ ਚੀਜ਼ ਦਾ ਨੁਕਸਾਨ ਜ਼ਿਆਦਾ ਹੋ ਜਾਊਗਾ। ਅਤੇ ਜਿਹੜੀ ਚੀਜ਼ ਨੂੰ ਸੁਸਰੀ ਨਹੀਂ ਪਈ, ਫਿਰ ਸੁਸਰੀ ਉਹਨੂੰ ਵੀ ਚੜ੍ਹ ਜਾਂਦੀ ਹੈ, ਪਤਾ ਹੀ ਵੀ ਕਿੰਨੀ ਫੈਲਦੀ ਹੈ ਇਹ। ਤਾਂ ਕਰਕੇ ਮੈਂ ਡਰੋਰ ਖਾਲੀ ਕੀਤਾ। ਮੈਂ ਕਿਹਾ ਖਾਲੀ ਕਰਕੇ ਹੀ ਪਤਾ ਲੱਗੂ ਵਿੱਚ ਸਮਾਨ 'ਚ ਵੀ ਕਿਹੜੀ ਚੀਜ਼ ਨੂੰ ਕੀੜਾ ਲੱਗਿਆ ਹੋਇਆ, ਕਿਹੜੀ ਚੀਜ਼ ਸਾਫ਼ ਹੈ, ਕਿਵੇਂ ਕੁਛ ਹੈ। ਪਰ ਮੈਂ ਜਦੋਂ ਡਰੋਰ ਖਾਲੀ ਕੀਤਾ, ਸਾਰਾ ਸਮਾਨ ਚੈੱਕ ਕੀਤਾ, ਕੁਛ ਨਹੀਂ ਸੀ। ਚਾਹ ਪੱਤੀ ਦੇ ਦਾਣੇ ਗਿਰੇ ਹੋਏ ਸੀ ਕੁਛ, ਔਰ ਚਾਹ ਪੱਤੀ ਦੇ ਦਾਣੇ ਵੀ ਐਂ ਗਿਰ ਗਏ। ਤੁਹਾਨੂੰ ਪਹਿਲੀ ਸ਼ੈਲਫ 'ਤੇ ਇੱਕ ਡੱਬਾ ਦਿਖ ਰਿਹਾ, ਉਹ ਰੈੱਡ ਢੱਕਣ ਵਾਲਾ, ਟਰਾਂਸਪੇਰੈਂਟ ਡੱਬੇ ਨੇ ਸਾਰੇ, ਉਹਦੇ ਵਿੱਚ ਚਾਹ ਪੱਤੀ ਰੱਖੀ ਹੋਈ ਵੱਡੇ ਡੱਬੇ ਵਿੱਚ। ਉਹ ਕਈ ਵਾਰ ਮੰਮੀ ਨਾ ਖੇਤ ਵਾਲੇ ਨੂੰ ਚਾਹ ਪੱਤੀ ਖੜ੍ਹੇ ਖੜ੍ਹੇ ਇੱਥੇ ਹੀ ਪਾ ਦਿੰਦੇ ਨੇ ਪੈਂਟਰੀ ਦੇ ਵਿੱਚ ਹੀ, ਐਂ ਖੋਲ੍ਹ ਕੇ ਪੈਂਟਰੀ, ਉਹ ਕਿਤੇ ਡਰੋਰ 'ਚ ਦਾਣੇ ਗਿਰ ਗਏ ਚਾਹ ਪੱਤੀ ਦੇ। ਔਰ ਮੈਨੂੰ ਹੋ ਗਿਆ ਵਹਿਮ ਵੀ ਸੁਸਰੀ ਪੈ ਗਈ ਕਿਸੇ ਚੀਜ਼ ਨੂੰ, ਕਿਉਂਕਿ ਮੌਸਮ ਵੀ ਅੱਜ ਕੱਲ੍ਹ ਇਹੋ ਜਿਹਾ। ਪਰ ਇਸ ਕਰਕੇ ਫਿਰ ਮੈਂ ਸਾਰਾ ਸਮਾਨ ਬਾਹਰ ਕੱਢਿਆ ਅਤੇ ਡਰੋਰ ਵੀ ਨੀਚੋਂ ਦੇਖਿਆ। ਇਹ ਤੋਂ ਬਾਅਦ ਨੀਚੇ ਵਾਲਾ ਇੱਕ ਡਰੋਰ ਸੀ ਹੋਰ, ਤੀਸਰਾ ਡਰੋਰ, ਉਹ ਵੀ ਮੈਂ ਸਾਫ਼ ਕਰਿਆ, ਉਹ 'ਚ ਵੀ ਕੁਛ ਸਮਾਨ ਸੀ, ਪਰ ਹੈ ਡੱਬਿਆਂ ਵਿੱਚ ਸੀ। ਪਰ ਮੈਂ ਦੇਖਿਆ ਆਹ ਵਾਲੇ ਇਹ 'ਚ ਕੰਟੇਨਰ 'ਚ, ਸੋਰੀ, ਇਹ ਵਾਲੇ ਡਰੋਰ ਵਿੱਚ ਮੈਂ ਪੈਕਟਸ ਰੱਖ ਲੈਂਦੀ ਹੁੰਦੀ ਹਾਂ। ਕਈ ਵਾਰ ਕੁਛ ਅੱਧੇ ਕੁ ਪੈਕਟਸ ਬਚੇ ਪਏ ਹੁੰਦੇ ਨੇ, ਕਈ ਵਾਰ ਕੋਈ ਇੱਕ ਅੱਧੀ ਚੀਜ਼ ਦਾ ਕੋਈ ਪੂਰਾ ਫੁੱਲ ਪੈਕਟ ਵੀ ਹੁੰਦਾ, ਤਾਂ ਉਹ ਮੈਂ ਇੱਧਰ ਰੱਖਦਾ ਨਹੀਂ ਹੁੰਦੀ। ਵੈਸੇ ਮੈਂ ਪੈਕਟਸ ਡੱਬਿਆਂ 'ਚ ਹੀ ਪਾਉਂਦੀ ਹਾਂ ਖੋਲ੍ਹ ਕੇ ਨਾਲ ਦੀ ਨਾਲ, ਪਰ ਫਿਰ ਵੀ ਕੁਛ ਨਾ ਕੁਛ ਜਦੋਂ ਬਚ ਜਾਂਦਾ ਪੈਕਟ 'ਚ ਕੋਈ ਚੀਜ਼ ਲੈਫਟ ਓਵਰ, ਫਿਰ ਮੈਂ ਰਬੜ ਚੜ੍ਹਾ ਕੇ ਰੱਖ ਦਿੰਦੀ ਹੁੰਦੀ ਹਾਂ। ਇੱਕ ਚੌਲਾਂ ਦਾ ਬੰਦ ਪੈਕਟ ਵੀ ਪਿਆ ਸੀ, ਮੈਂ ਕਿਹਾ ਕਿਤੇ ਚੌਲਾਂ ਨਾਲ ਸੁਸਰੀ ਪੈ ਗਈ ਹੋਵੇ, ਐਂ ਮਨ 'ਚ ਵਹਿਮ ਜਿਹਾ ਹੋ ਜਾਂਦਾ। ਫਿਰ ਮੈਂ ਕਿਹਾ ਇਹ ਜੇ ਬੇਦ ਜੇ ਫੈਲ ਗਿਆ ਤਾਂ ਮੁੜ ਕੇ ਸਾਂਭਣਾ ਹੀ ਨਹੀਂ, ਐਂ ਨਹੀਂ ਪਤਾ ਕਿੰਨਾ ਕੁ ਸਮਾਨ ਖਰਾਬ ਹੋਊਗਾ। ਵੈਸੇ ਮੇਰਾ ਹੁਣ ਤਾਂ ਕਈ ਸਾਲਾਂ ਤੋਂ ਜਦ ਦੀਆਂ ਮੈਂ ਗੋਲੀਆਂ ਪਾਉਣੀਆਂ ਸ਼ੁਰੂ ਕੀਤੀਆਂ ਨੇ, ਬਿਲਕੁਲ ਕੋਈ ਦਾਲ ਚਾਵਲ ਕੁਛ ਖਰਾਬ ਨਹੀਂ ਹੋਇਆ। ਬਾਕੀ ਸਾਂਭ ਸੰਭਾਲ ਜ਼ਰੂਰ ਕਰਨੀ ਪੈਂਦੀ ਹੈ, ਚਾਹੇ ਕਿੰਨੀਆਂ ਹੀ ਗੋਲੀਆਂ ਪਾ ਦਈਏ ਆਪਾਂ, ਪਰ ਫਿਰ ਵੀ ਆਪਣੀ ਸੰਭਾਲ, ਆਪਣੀ ਨਿਗਾਹ ਸਮਾਨ 'ਤੇ ਜ਼ਰੂਰ ਰੱਖਣੀ ਪੈਂਦੀ ਹੈ, ਹੈ ਨਾ। ਸਮਾਨ ਤੁਸੀਂ ਉਨਾ ਕੁ ਲਿਆਓ ਜਿੰਨਾ ਕੁ ਤੁਹਾਡਾ ਲੱਗ ਜੇ। ਖਾਸ ਕਰ ਅੱਜ ਕੱਲ੍ਹ ਗਰਮੀ ਵਾਲੇ ਮੌਸਮ ਵਿੱਚ, ਬਰਸਾਤਾਂ ਦੇ ਮੌਸਮ ਵਿੱਚ ਸਮਾਨ ਘੱਟ ਹੀ ਸਟੋਰ ਕਰ ਸਕਦੇ ਹਾਂ ਆਪਾਂ। ਜੇ ਬਹੁਤ ਜ਼ਿਆਦਾ ਸਟੋਰ ਕਰਾਂਗੇ, ਆਪਾਂ ਨੂੰ ਵੀ ਕੇਅਰ ਬਹੁਤ ਜ਼ਿਆਦਾ ਕਰਨੀ ਪਊਗੀ ਸਮਾਨ ਦੀ ਫਿਰ। ਅਤੇ ਦੋ ਡਰੋਰਸ ਮੈਂ ਕਰਤੇ ਸਾਫ਼, ਸਮਾਨ ਸਾਰਾ ਮੈਂ ਕੱਢ ਕੇ ਔਰਗਨਾਈਜ਼ਰ 'ਚੋਂ ਪੂਰਾ ਦੇਖਿਆ, ਔਰਗਨਾਈਜ਼ਰ ਨੀਚੋਂ ਸਾਫ਼ ਕਰਤੇ, ਝਾੜ 'ਤੇ ਵੀ ਉਹਦੇ ਵਿੱਚ ਨਾ ਕੁਛ ਹੋਵੇ। ਅਤੇ ਪਰ ਮੇਰੇ ਮਨ ਦਾ ਵਹਿਮ ਦੂਰ ਹੋ ਗਿਆ ਔਰ ਸਮਾਨ ਵੀ ਕੁਛ ਨਹੀਂ ਖਰਾਬ ਹੋਇਆ ਸੀਗਾ।
ਨਹੀਂ ਤਾਂ ਫਿਰ ਬਹੁਤ ਜ਼ਿਆਦਾ ਕੰਮ ਜਿਹਾ ਵੱਧ ਜਾਂਦਾ ਗਾ। ਅਤੇ ਉਸ ਤੋਂ ਬਾਅਦ ਮੈਂ ਲੱਗ ਗਈ ਸੀ ਡਸਟਿੰਗ ਕਰਨ, ਕਿਉਂਕਿ ਦਾਲ ਸਬਜ਼ੀ ਮੈਂ ਕਿਚਨ ਵਿੱਚ ਬਣਾ ਚੁੱਕੀ ਸੀਗੀ। ਫਿਰ ਮੈਂ ਕਿਹਾ ਚਲੋ ਡਸਟਿੰਗ ਕਰ ਲੈਂਦੇ ਹਾਂ। ਵੈਸੇ ਤਾਂ ਹਵਾ ਅੱਜ ਬਹੁਤ ਚੱਲ ਰਹੀ ਸੀਗੀ, ਪਰ ਮੀਂਹ ਕਰਕੇ ਰੇਤਾ ਦਬਿਆ ਵੀ ਹੋਇਆ, ਪਰ ਉਹੀ ਗੱਲ, ਇਹ ਨਹੀਂ ਹੈਗਾ ਵੀ ਡਸਟ ਬਿਲਕੁਲ ਨਹੀਂ ਆਉਂਦੀ, ਡਸਟ ਆਉਂਦੀ ਹੈ। ਹਾਂ, ਥੋੜ੍ਹੀ ਆਉਂਦੀ ਹੈ, ਪਰ ਆਉਂਦੀ ਜ਼ਰੂਰ ਹੈ। ਡਸਟਿੰਗ ਆਪਾਂ ਸਵੇਰੇ ਕਰ ਲੈਂਦੇ, ਸ਼ਾਮ ਨੂੰ ਦੇਖਾਂਗੇ ਨਾ ਜ਼ਰੂਰ ਡਸਟ ਪਈ ਹੋਊਗੀ। ਹਾਂ, ਘੱਟ ਗਈ ਹੁਣ। ਜਿਵੇਂ ਪਹਿਲਾਂ ਚਲੋ ਮੌਸਮ, ਬਰਸਾਤਾਂ ਤੋਂ ਪਹਿਲਾਂ ਮੌਸਮ ਹੋਰ ਤਰ੍ਹਾਂ ਦਾ ਹੁੰਦਾ, ਉਦੋਂ ਬਿਲਕੁਲ ਹੀ ਡਸਟ, ਸੁੱਕਾ ਰੇਤਾ ਹੀ ਆਉਂਦਾ ਅੰਦਰ। ਅੱਜ ਕੱਲ੍ਹ ਡਸਟ ਆਉਂਦੀ ਹੈ, ਪਰ ਚਲੋ ਘੱਟ ਆਉਂਦੀ ਆ। ਡਸਟਿੰਗ ਪਰ ਕਰਨ ਦੀ ਲੋੜ ਪੈਂਦੀ ਹੈ ਔਰ ਆਪਦੇ ਮਨ ਨੂੰ ਵੀ ਤਸੱਲੀ ਨਹੀਂ ਮਿਲਦੀ ਜਦੋਂ ਤੱਕ ਆਪਾਂ ਡਸਟਿੰਗ ਨਾ ਕਰੀਏ, ਸਾਫ਼ ਸਫਾਈ ਨਾ ਕਰੀਏ ਨਾ, ਉਦੋਂ ਤੱਕ ਐਂ ਲੱਗਦਾ ਵੀ ਨਹੀਂ, ਕੰਮ ਨਹੀਂ ਹਜੇ ਖਤਮ ਹੋਏ, ਹਜੇ ਕੰਮ ਪਏ ਨੇਗੇ। ਅਤੇ ਅੱਜ ਮੈਂ ਕਰ ਰਹੀ ਸੀ ਫਿਰ ਡਸਟਿੰਗ। ਪਹਿਲਾਂ ਪਹਿਲਾਂ ਤਾਂ ਐਂ ਹੁੰਦਾ ਸਿਰਫ ਇੰਨੇ ਕੁ ਏਰੀਏ ਦੀ ਡਸਟਿੰਗ ਆਹੀ ਕਰੂੰਗੀ, ਪਰ ਜਦੋਂ ਕੱਪੜਾ ਚੱਕ ਲੈਂਦੇ ਹਾਂ ਫਿਰ ਰੁਕ ਨਹੀਂ ਹੁੰਦਾ, ਫਿਰ ਐਂ ਹੁੰਦਾ ਵੀ ਚਲੋ ਆਹ ਵੀ ਕਰਦੀ, ਹੁਣ ਕੱਪੜਾ ਤਾਂ ਚੱਕਿਆ ਹੀ ਆ, ਆਹ ਵੀ ਕਰਦੀ, ਇੱਥੇ ਵੀ ਮਾਰਦੀ। ਬਾਕੀ ਡਿਪੈਂਡ ਕਰਦਾ ਹੁੰਦਾ ਟਾਈਮ 'ਤੇ, ਆਪਣੇ ਕੰਮਾਂ 'ਤੇ ਹੈ ਨਾ, ਕਿੰਨਾ ਕੁ ਆਪਣੇ ਕੋਲ ਟਾਈਮ ਆ, ਕਿੰਨੇ ਕੁ ਆਪਣੇ ਕੰਮ ਹੋਰ ਕਿਚਨ 'ਚ ਆ, ਕਿਤੇ ਹੋਰ ਆਪਣੇ ਕੰਮ ਹੋਰ ਵੀ ਕਰਨ ਵਾਲੇ ਪਏ ਨੇ, ਉਹ ਵੀ ਸਾਰੇ ਦੇਖਣੇ ਹੁੰਦੇ ਨੇਗੇ। ਇਹ ਵੀ ਨਹੀਂ ਇਕੱਲਾ ਡਸਟਿੰਗ ਵਾਲਾ ਕੱਪੜਾ ਚੱਕ ਕੇ ਇਕੱਲੇ ਡਸਟਿੰਗ 'ਤੇ ਬਹਿ ਜਾਈਏ, ਹੋਰ ਕੰਮ ਵੀ ਰਹਿ ਜਾਣ। ਕਈ ਵਾਰ ਤਾਂ ਮੈਂ ਤੁਰੀ ਫਿਰਦੀ ਸਾਰੇ ਘਰ ਦੀ ਕਰ ਜਾਂਦੀ, ਸਾਰੇ ਕਮਰੇ 'ਚ ਗੇੜਾ ਕੱਢ ਜਾਂਦੀ ਹਾਂ। ਕਈ ਵਾਰ ਇੱਕ ਅੱਧੇ ਕਮਰੇ ਦੀ ਕਰਦੀ ਹੁੰਦੀ ਹੈਗੀ, ਜਿਹਦੀ ਲੱਗੇ ਵੀ ਜ਼ਿਆਦਾ ਜ਼ਰੂਰੀ ਹੈ। ਪਰ ਡਾਈਨਿੰਗ ਟੇਬਲ ਤੋਂ ਹੁਣ ਮੈਂ ਸਾਰਾ ਸਮਾਨ ਹਟਾ ਦਿੰਦੀ, ਕੁਛ ਨਹੀਂ ਰੱਖਦੀ। ਅੱਗੇ ਮੈਂ ਡੱਬੇ ਵਗੈਰਾ ਡੰਪ ਕਰਦੀ, ਹੁਣ ਉਹ ਵੀ ਮੈਂ ਡੱਬੇ ਸੁਕਾਉਣੇ ਨੇ, ਮੈਂ ਨੀਚੇ ਕੁਛ ਨਾ ਕੁਛ ਕੱਪੜਾ ਜਾਂ ਪੇਪਰ ਕੁਛ ਵਿਛਾ ਕੇ ਮੈਂ ਫੇਰ ਰੱਖਦੀ ਹੁੰਦੀ ਹਾਂ। ਸੁਕਾਉਣੇ ਪੈਂਦੇ ਨੇ ਜ਼ਰੂਰ, ਜਾਂ ਫਿਰ ਬਾਸਕਟ 'ਚ ਰੱਖ ਦਿੰਦੀ ਹੁੰਦੀ ਹਾਂ ਵੀ ਕਿੰਨੇ ਕੁ ਡੱਬੇ ਨੇ, ਕਿਹੜੀ ਬਾਸਕਟ 'ਚ ਆ ਜਾਣਗੇ। ਬਾਕੀ ਵੇਇੰਗ ਸਕੇਲ ਵੀ ਮੈਂ ਟੇਬਲ ਤੋਂ ਚੱਕ ਤਾਂ ਬਿਲਕੁਲ ਖਾਲੀ ਹੈ। ਅਤੇ ਹੁਣ ਆ ਗਈ ਇਸ ਲੋਬੀ ਵਿੱਚ, ਮੈਂ ਕਿਹਾ ਚਲੋ ਲੋਬੀ ਦੀ ਵੀ ਡਸਟਿੰਗ ਕਰ ਲਈ। ਵੈਸੇ ਕਰੀ ਜਾਂਦੀ ਸੀ, ਇਕੱਲਾ ਸੈਂਟਰ ਟੇਬਲ ਹੀ ਰਹਿ ਗਿਆ ਸੀਗਾ ਲਾਸਟ 'ਤੇ, ਬਸ ਇਹੀ ਰਹਿ ਗਿਆ ਸੀਗਾ। ਅਤੇ ਇਹ 'ਤੇ ਵੀ ਮੈਂ ਕਿਹਾ ਚਲੋ ਕੱਪੜਾ ਮਾਰਦਾ। ਟੇਬਲ 'ਤੇ ਵੀ ਕਿੰਨਾ ਹੀ ਸਮਾਨ ਹੋ ਜਾਂਦਾ, ਬਨਾਨਾਸ ਪਏ ਸੀਗੇ ਇੱਕ ਬਾਸਕਟ ਵਿੱਚ, ਅਮਰੂਦ ਪਏ ਸੀਗੇ ਛੋਟੇ ਛੋਟੇ, ਇਸ ਤਰ੍ਹਾਂ ਕਿ ਨਿੱਕਾ ਨਿੱਕਾ ਜਿਹਾ ਸਮਾਨ ਕਿੰਨਾ ਹੀ ਹੋ ਜਾਂਦਾ ਸੈਂਟਰ ਟੇਬਲ 'ਤੇ ਵੀ। ਨੀਚੋਂ ਵੀ ਟੇਬਲ ਦਾ ਫਰੇਮ ਸਾਫ਼ ਕਰ ਦੂੰਗੀ। ਇਹ ਵੀ ਮੈਂ ਹਰ ਵਾਰੀ ਜਦੋਂ ਡਸਟਿੰਗ ਕਰਦੀ ਹਾਂ ਨਾ, ਉਦੋਂ ਨਹੀਂ ਕਰਦੀ ਹੁੰਦੀ, ਕਦੇ ਕਦੇ ਹੀ ਕਰਦੀ ਹੁੰਦੀ ਹਾਂ। ਬਸ ਇਸ ਤਰੀਕੇ ਨਾਲ ਆਪਣੇ ਘਰ ਦੇ ਜਿਹੜੇ ਕੰਮ ਨੇ ਖਤਮ ਨਹੀਂ ਹੁੰਦੇ ਔਰ ਆਪ ਤੋਂ ਬੈਠ ਨਹੀਂ ਹੁੰਦਾ ਹੈਗਾ ਜਦੋਂ ਤੱਕ ਕਿਚਨ ਬਿਲਕੁਲ ਸਾਫ਼ ਨਾ ਹੋਵੇ, ਸਾਰੇ ਸਮਾਨ ਦੀ ਆਪਾਂ ਚੱਕ ਧਰ ਨਾ ਕਰ ਦਈਏ, ਸਿੰਕਸ ਵਗੈਰਾ ਕਲੀਨ ਨਾ ਕਰ ਦਈਏ, ਡਰਾਈ ਨਾ ਕਰ ਦਈਏ, ਡਸਟਿੰਗ ਨਾ ਕਰ ਦਈਏ, ਉਦੋਂ ਤੱਕ ਨਹੀਂ ਬੈਠ ਹੁੰਦਾ ਹੈਗਾ। ਅਤੇ ਹੁਣ ਆ ਗਈ ਸੀ ਆਪਣੇ ਰੂਮ ਵਿੱਚ, ਉੱਧਰ ਹੈਲਪਰ ਲਗਾ ਰਹੀ ਸੀ ਪੋਚਾ। ਇੱਦਾਂ ਸਾਡਾ ਵੀ ਟਾਈਮ ਨਾ ਕਲੈਸ਼ ਹੋ ਜਾਂਦਾ, ਉੱਧਰ ਤੋਂ ਮੈਂ ਕੰਮ ਕਰਨੇ ਹੁੰਦੇ ਨੇ, ਤੋਰ ਫੇਰ ਵਾਲਾ, ਡਸਟਿੰਗ ਵਾਲਾ, ਕੋਈ ਚੱਕ ਧਰ ਵਾਲਾ, ਉੱਧਰੋਂ ਹੈਲਪਰ ਆ ਜਾਂਦੀ। ਬਸ ਸਾਡਾ ਵਿੱਚ ਇੱਦਾਂ ਹੀ ਟਾਈਮ ਬਹੁਤ ਭਿੜਦਾ ਆਪਸ ਵਿੱਚ। ਇਹ ਕਹਿੰਦੀ ਮੇਰੀ ਸੈਟਿੰਗ ਨਹੀਂ ਆਉਂਦੀ। ਹੁਣ ਸਵੇਰੇ ਹੁਣ ਓਬਵੀਅਸਲੀ ਘਰਾਂ 'ਚ ਵੀ ਆਪਣੇ ਕੰਮਾਂ ਦਾ ਟਾਈਮ ਹੁੰਦਾ। ਇਹ ਬਸ ਰੋਟੀ ਪਕਾ ਕੇ ਆ ਜਾਂਦੀ, ਫਿਰ ਕਹਿੰਦੀ ਜਾ ਕੇ ਮੈਂ ਆਪਦੇ ਘਰ ਦੇ ਕੰਮ ਕਰੂੰਗੀ। ਜੇ ਮੈਂ ਕੰਮ ਕਰਨ ਲੱਗ ਗਈ, ਫਿਰ ਕਹਿੰਦੀ ਮੈਨੂੰ ਐਂ ਨਹੀਂ ਪਤਾ ਕਿੰਨਾ ਟਾਈਮ ਲੱਗ ਜੂਗਾ।
ਅਤੇ ਉਸ ਤੋਂ ਬਾਅਦ ਮੈਂ ਕਰ ਲਿਆ ਸੀ ਆਪਣਾ ਬ੍ਰੇਕਫਾਸਟ ਰੈਡੀ, ਓਟ ਮੀਲ। ਅੱਜ ਅਸੀਂ ਬ੍ਰੇਕਫਾਸਟ ਵਿੱਚ oatmeal, easy and healthy. Time ਹੋ ਰਿਹਾ 4 ਵਜੇ ਦਾ। ਅੱਜ ਨਾ ਸਵੇਰ ਦਾ ਹੀ ਬਾਹਰ ਮੌਸਮ ਇਹੋ ਜਿਹਾ ਸੀ ਕਿ ਸਵੇਰ ਦੀ ਇੰਨੀ ਤੇਜ਼ ਹਵਾ ਚੱਲ ਰਹੀ ਸੀ। ਮੈਂ ਵੀ ਅੱਜ ਕੱਪੜੇ ਧੋਣੇ ਸੀ ਸਵੇਰੇ, ਫਿਰ ਜੋ ਹਵਾ ਬਹੁਤ ਤੇਜ਼ ਚੱਲ ਰਹੀ ਸੀ, ਫਿਰ ਮੈਂ ਕਿਹਾ ਹਵਾ ਨਾ ਉਹ ਕਰ ਦਿੰਦੀ, ਕੱਪੜੇ ਨਹੀਂ ਟਿਕਣ ਦੇਣੇ ਹੈਗੇ, ਤਾਰਾਂ ਉੱਤੋਂ ਘੁਮਾ ਦਿੰਦੇ, ਤੁਸੀਂ ਕਿੰਨੀ ਚਿਟਕਣੀਆਂ ਲਾ ਦਿਓ, ਗੋਲ ਗੇੜੇ ਖਾ ਜਾਂਦੇ ਨੇ। ਵੀ ਚੱਲ ਅੱਜ ਦਾ ਦਿਨ ਟਾਲ ਕਰ ਦਿੰਦੀ ਹਾਂ। ਫਿਰ ਮੈਂ ਕਰਤੀ ਸੀ ਟਾਲ, ਪਰ ਹੁਣ ਮੈਂ ਮਸ਼ੀਨ 'ਚ ਕੱਪੜੇ ਪਾ ਕੇ ਆਈ ਹਾਂ ਜਿੰਨੇ ਕੁ ਹੈਗੇ ਨੂੰ ਤਾਂ ਧੋਊਂਗੀ ਤਾਂ ਸਵੇਰੇ ਧੋਊਂਗੀ, ਉੱਠਦੀ ਸਵੇਰੇ ਔਨ ਕਰ ਦੂੰਗੀ ਮਸ਼ੀਨ। ਪਰ ਕੱਪੜੇ ਮੈਂ ਐਂ ਪਾਤੇ ਮਸ਼ੀਨ ਵਿੱਚ ਵੀ ਚਲੋ ਇੱਕ ਆਪਾਂ ਨੂੰ ਆਈਡੀਆ ਜਿਹਾ ਹੋ ਜਾਊਗਾ ਵੀ ਹੋਰ ਕਿੰਨੇ ਕੁ ਕੱਪੜੇ ਪੈਣਗੇ, ਕਿੰਨੇ ਕੁ ਮੇਰੇ ਕੋਲ ਹੈਗੇ ਨੇਗੇ। ਨਹੀਂ ਤਾਂ ਜੋ ਕੱਪੜੇ ਬਾਲਟੀ ਵੀ ਧੋਣ ਵਾਲੀ 'ਚ ਪਏ ਹੁੰਦੇ ਨਾ, ਫੁੱਲੇ ਫੁੱਲੇ ਜਿਹੇ ਹੁੰਦੇ ਨਾ, ਐਂ ਲੱਗਦਾ ਵੀ ਬਹੁਤ ਬਹੁਤ ਕੱਪੜੇ ਪਏ ਨੇ। ਕਈ ਵਾਰ ਮਸ਼ੀਨ 'ਚ ਪਾਉਣ ਜਾਂਦੇ ਟੱਬ ਅੱਧਾ ਹੀ ਹੁੰਦਾ ਹੁੰਦਾ। ਅਤੇ ਤਾਂ ਕਰਕੇ ਮੈਂ ਜਿੰਨੇ ਕੁ ਪਏ ਸੀ ਉਨੇ ਕੁ ਤਾਂ ਇੱਕ ਵਾਰ ਮਸ਼ੀਨ 'ਚ ਪਾਈ, ਫਿਰ ਅੰਦਾਜ਼ਾ ਹੋ ਜਾਂਦਾ ਕੱਪੜਿਆਂ ਦਾ ਵੀ ਹੋਰ ਕਿੰਨੇ ਕੁ ਪੈਣਗੇ, ਕੋਈ ਆਪਾਂ ਐਕਸਟਰਾ ਫਿਰ ਇੱਧਰੋਂ ਉੱਧਰੋਂ ਵੀ ਕਰ ਸਕਦਾ, ਇੱਕ ਅੱਧਾ ਹੋਰ ਪੈਂਦਾ ਹੋਵੇ। ਅਤੇ ਹੁਣ ਮੈਂ ਬਣਾਉਣੀ ਸਬਜ਼ੀ ਤੋਰੀਆਂ ਦੀ। ਮੌਸਮ ਬੱਦਲਵਾਈ ਵਾਲਾ ਹੋ ਗਿਆ, ਦੁਪਹਿਰੇ ਤਾਂ ਧੁੱਪ ਜਿਹੀ ਸੀ ਪਰ ਹਵਾ ਸਵੇਰ ਦੀ ਚੱਲਦੀ, ਤੇ ਹੁਣ ਹਵਾ ਥੋੜ੍ਹੀ ਦਬੀ ਅੱਗੇ ਨਾਲੋਂ। ਅੱਗੇ ਤਾਂ ਸਵੇਰੇ ਤਾਂ ਬਹੁਤ ਤੇਜ਼ ਹਵਾ ਸੀ, ਬੱਦਲਵਾਈ ਹੋ ਗਈ ਹੁਣ ਕਿ ਮੀਂਹ ਆਊਗਾ ਆਊਗਾ ਆਊਗਾ। ਅੰਦਰ ਬੈਠੇ ਬੈਠੇ ਬੋਰ ਹੋ ਜਾਂਦੇ, ਟਾਈਮ ਨਹੀਂ ਲੰਘਦਾ ਹੈਗਾ ਅੰਦਰ। ਕਿੰਨਾ ਕੁ ਬੰਦਾ ਫੋਨ ਦੇਖੂਗਾ, ਕਿਤਾਬ ਪੜ੍ਹ ਲੂਗਾ, ਹੈ ਨਾ। ਅਤੇ ਦੇਖਦੇ ਹਾਂ, ਬਾਹਰ ਇੱਕ ਅੱਧਾ ਗੇੜਾ ਲਾਉਂਦੇ, ਫਿਰ ਮੈਂ ਅੰਦਰ ਜਾ ਕੇ ਸਬਜ਼ੀ ਬਣਾਉਣੀ ਆ। ਅਜਵਾਇਣ ਦੇ ਪੱਤੇ ਤੋੜ ਲਾਂ, ਅਜਵਾਇਣ ਬੜੀ ਸੋਹਣੀ ਖੜ੍ਹੀ ਹੈ ਇੱਥੇ ਖਾਲੀ ਵਿੱਚ। ਮੈਂ ਅਜਵਾਇਣ ਦੇ ਪੱਤੇ ਤੋੜ ਕੇ ਵਾਸ਼ ਕਰਕੇ ਰੱਖ ਲੈਂਦੀ, ਜਦੋਂ ਪਾਣੀ ਸੁੱਕ ਜਾਂਦਾ ਉਹਨਾਂ ਦਾ, ਉਹਨਾਂ ਨੂੰ ਬਰੀਕ ਬਰੀਕ ਕੈਂਚੀ ਨਾਲ ਕੱਟ ਲੈਂਦੀ ਹਾਂ ਅਤੇ ਕੈਂਚੀ ਨਾਲ ਕੱਟ ਕੇ ਬਰੀਕ ਬਰੀਕ ਫਿਰ ਮੈਂ ਚਾਹ ਪੱਤੀ ਵਾਲੇ ਡੱਬੇ 'ਚ ਪਾ ਲੈਂਦੀ ਹਾਂ, ਚਾਹ 'ਚ ਪੈ ਜਾਂਦੇ ਨੇ। ਊਂ ਤਾਂ ਅਜਵਾਇਣ ਪਾਉਣਾ ਭੁੱਲ ਜਾਂਦੇ, ਸਰਦੀ 'ਚ ਮੈਂ ਪਾ ਲੈਂਦੀ ਹਾਂ ਅਜਵਾਇਣ ਵਾਲੀ ਚਾਹ ਵਧੀਆ ਲੱਗਦੀ ਆ। ਫਿਰ ਮੈਂ ਚਲੋ ਪੱਤੇ ਵੀ ਕੰਮ ਆ ਜਾਣਗੇ, ਜਿਵੇਂ ਸਰਦੀਆਂ ਵਿੱਚ ਗਾਜਰਾਂ ਸਬਜ਼ੀ ਵਿੱਚ ਪਾ ਲਓ ਪੱਤੇ। ਅਤੇ ਹੋਰ ਪੱਤੇ ਅਜਵਾਇਣ ਦੇ ਪੱਤਿਆਂ ਦਾ ਆਪਾਂ ਕੀ ਕਰ ਸਕਦੇ, ਮੈਨੂੰ ਜ਼ਰੂਰ ਦੱਸਿਓ ਤੁਸੀਂ। ਅੱਜ ਕੱਲ੍ਹ ਤਾਂ ਮੈਂ ਹੀ ਕਰਦੀ ਹਾਂ, ਪੱਤਿਆਂ ਨੂੰ ਕੈਂਚੀ ਨਾਲ ਕੱਟ ਲੈਂਦੀ ਹਾਂ, ਬਰੀਕ ਬਰੀਕ ਕੱਟ ਲਓ ਕੈਂਚੀ ਨਾਲ, ਫਿਰ ਮੈਂ ਚਾਹ ਪੱਤੀ ਵਾਲੇ ਡੱਬੇ 'ਚ ਪਾ ਲੈਂਦੀ ਹਾਂ, ਚਾਹ 'ਚ ਪੈ ਜਾਂਦੇ ਨੇਗੇ। ਪੱਤੇ ਤੋੜ ਕੇ ਲੈ ਜਾਂਦੇ ਅਜਵਾਇਣ ਵਾਲੇ। ਅਸੀਂ ਅਜਵਾਇਣ ਸੁੰਡੀ ਲੱਗ ਗਈ ਇਹਨੂੰ, ਪੱਤਿਆਂ ਨੂੰ ਸੁੰਡੀ ਲੱਗ ਗਈ, ਇੱਕ ਕੀੜਾ ਲੱਗ ਗਿਆ, ਕੀ ਲੱਗ ਗਿਆ ਪਤਾ ਨਹੀਂ, ਕੀ ਬੇਦ ਜਿਹਾ ਪੈ ਗਿਆ। ਅਜਵਾਇਣ ਦੇ ਪੱਤੇ ਨੇ ਬੜੇ ਕੂਲੇ ਕੂਲੇ ਜਿਹੇ ਪੱਤੇ ਹੁੰਦੇ ਨੇ, ਮੁਲਾਇਮ ਜਿਹੇ, ਥੋੜ੍ਹੇ ਜਿਹੇ ਮੋਟੇ ਹੁੰਦੇ ਨੇ ਇਹ। ਅਜਵਾਇਣ ਅਤੇ ਅਸੀਂ ਅਮਰੂਦ ਦੇਖੋ ਥੱਲੇ ਡਿੱਗੀ ਜਾਂਦੇ ਨੇ ਕਿਰ ਕਿਰ ਕੇ ਇਹਦੇ। ਹੈ ਛੋਟੇ ਨਹੀਂ ਜ਼ਿਆਦਾ, ਵੱਡੇ ਨਹੀਂ, ਪਰ ਮਿੱਠੇ ਨੇ ਖਾਣ ਵਿੱਚ। ਅਤੇ ਇਸ ਵਾਰ ਪੁਦੀਨਾ ਨਹੀਂ ਇੰਨਾ ਜ਼ਿਆਦਾ, ਹਜੇ ਤਾਂ ਹੋਇਆ ਨਹੀਂ ਕੀ ਹੁਣ ਮੀਂਹਾਂ ਤੋਂ ਬਾਅਦ ਹੋਵੇ, ਇੰਨਾ ਜ਼ਿਆਦਾ ਨਹੀਂ ਖਿੜਿਆ। ਪਿਛਲੇ ਸਾਲ ਤਾਂ ਮੈਂ ਸੁਕਾ ਲਿਆ ਸੀ ਪੁਦੀਨਾ, ਐਡਾ ਮੋਟਾ ਮੋਟਾ, ਵੱਡੇ ਵੱਡੇ ਪੱਤੇ। ਐਤਕੀ ਤਾਂ ਮਰਿਆ ਮਰਿਆ ਪਤਾ ਨਹੀਂ, ਪਹਿਲਾਂ ਗਰਮੀ ਨੇ ਝੁਲਸਾਤਾ, ਵੀ ਹੁਣ ਮੀਂਹ ਤੋਂ ਬਾਅਦ ਹਰਾ ਹੋਊ ਮੈਨੂੰ ਲੱਗਦਾ। ਪਹਿਲਾਂ ਤਾਂ ਗਰਮੀ ਨੇ ਝੁਲਸਾਇਆ ਪਿਆ ਸੀਗਾ। ਹੁਣ ਚਟਨੀ ਵਗੈਰਾ ਤਾਂ ਹੋ ਜਾਂਦੀ ਆ, ਪਰ ਓਨਾ ਵਧੀਆ ਨਹੀਂ ਹੋਇਆ ਜਿਵੇਂ ਮੈਂ ਤੋੜ ਕੇ ਪੁਦੀਨਾ ਸੁਕਾ ਲਾਂ, ਹਜੇ ਉਹ ਵਾਲਾ ਨਹੀਂ ਹੋਇਆ।
ਇੱਧਰ ਲੱਗੇ ਪਏ ਨੇ ਬਾੜ ਕਰੇਲੇ, ਆਹ ਨੇ ਬਾੜ ਕਰੇਲੇ। ਚਲੋ ਜੀ ਚੱਲੀਏ ਅੰਦਰ, ਕਰੀਏ ਕੰਮ ਧੰਦੇ ਸ਼ਾਮ ਦੇ। ਸ਼ਾਮ ਨੂੰ ਮੈਂ ਬਣਾ ਲਈ ਸੀ ਤੋਰੀਆਂ ਦੀ ਸਬਜ਼ੀ। ਇੱਧਰ ਬਣ ਚੁੱਕੀ ਸਬਜ਼ੀ ਤੋਰੀਆਂ ਦੀ ਦੁੱਧ ਵਾਲੀ। ਤੋਰੀਆਂ ਦੇ ਕੱਦੂ ਦੁੱਧ ਵਾਲੇ ਹੀ ਵਧੀਆ ਲੱਗਦੇ ਨੇ, ਬਾਕੀ ਟੇਸਟ ਹੁੰਦਾ ਹਰ ਇੱਕ ਦਾ ਆਪੋ ਆਪਦਾ। ਕੁਛ ਮੈਂ ਬਿਨਾਂ ਦੁੱਧ ਤੋਂ ਵੀ ਕੱਢਤੀ, ਕਈ ਵਾਰ ਕੋਈ ਕਹਿੰਦਾ ਬਿਨਾਂ ਦੁੱਧ ਤੋਂ ਲੈਣੀ ਹੈ, ਜ਼ਿਆਦਾ ਦੁੱਧ ਲੱਗਦੀ ਮਿਕਸ ਕਰ ਲਓ। ਇਹ ਅਜਵਾਇਣ ਦੇ ਪੱਤੇ ਨੇ ਜਿਹੜੇ ਮੈਂ ਤੋੜ ਕੇ ਲੈ ਕੇ ਆਈ ਸੀ, ਮੈਂ ਵਾਸ਼ ਕਰਕੇ ਇਸ ਤਰ੍ਹਾਂ ਮੈਂ ਕੈਂਚੀ ਨਾਲ ਕੱਟ ਲਏ ਇਹ। ਅਤੇ ਮੈਂ ਚਾਹ ਪੱਤੀ ਵਾਲੇ ਡੱਬੇ ਵਿੱਚ ਜਦੋਂ ਹੋਰ ਥੋੜ੍ਹਾ ਜਿਹਾ ਪਾਣੀ ਸੁੱਕ ਗਿਆ ਨਾ, ਚਾਹ ਪੱਤੀ ਵਾਲੇ ਡੱਬੇ ਵਿੱਚ ਪਾ ਲੈਂਦੀ ਹੁੰਦੀ ਹਾਂ, ਫਿਰ ਚਾਹ 'ਚ ਪੈ ਜਾਂਦੇ ਨੇ, ਉਹ ਆਪਾਂ ਸਾਈਡ 'ਤੇ ਰੱਖਦੇ ਭੁੱਲ ਜਾਂਦੇ ਹਾਂ। ਅਤੇ ਬਾਹਰ ਹੋ ਚੁੱਕੀ ਸੀ ਬਾਰਿਸ਼, ਮੀਂਹ ਰੋਜ਼ ਸ਼ਾਮ ਨੂੰ ਆ ਹੀ ਜਾਂਦਾ ਹੁੰਦਾ ਗਾ। ਅਤੇ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਂਦੀ, ਮੈਂ ਸੈਰ ਕਰਦੀ ਸੀਗੀ ਅਤੇ ਸੈਰ ਕਰਦੇ ਕਰਦੇ ਮੈਂ ਦੇਖਿਆ, ਮੈਂ ਕਿਹਾ ਤਾਰ 'ਤੇ ਆਹ ਕੀ ਲੱਗਿਆ ਪਿਆ ਗਾ ਹੈ ਨਾ। ਮੈਂ ਸੁੱਟਣ ਲੱਗੀ ਸੀ ਪਹਿਲਾਂ ਵੀ ਆਹ ਕੀ ਡੱਕੇ ਜਿਹੇ ਜਾਲੇ ਜਿਹੇ ਕੀ ਲੱਗੇ ਪਏ ਨੇ। ਜੇ ਮੈਂ ਬਿਲਕੁਲ ਨੇੜੇ ਆ ਕੇ ਦੇਖਿਆ ਤਾਂ ਚਿੜੀ ਨੇ ਆਪਣਾ ਨੈਸਟ ਬਣਾਇਆ ਹੋਇਆ ਸੀ, ਆਪਣਾ ਘੋਂਸਲਾ ਬਣਾਇਆ ਹੋਇਆ ਸੀ, ਆਪਣਾ ਘਰ ਬਣਾਇਆ ਹੋਇਆ ਸੀ ਉਹਨੇ। ਦੇਖੋ ਇੱਕ ਇੱਕ ਡੱਕਾ ਧਾਗਾ ਕੀ ਕੁਛ ਉਹਨੇ ਪਰੋਇਆ, ਕਿਵੇਂ ਲੈ ਕੇ ਆਈ ਚੱਕ ਕੇ ਹੈ ਨਾ। ਮੈਂ ਵੀ ਦੇਖ ਕੇ ਹੈਰਾਨ ਰਹਿ ਗਈ, ਮੈਂ ਕਿਹਾ ਚਲੋ ਲੱਗਿਆ ਰਹਿਣ ਦਿਓ ਵੀ ਤੋੜਦੇ ਨਹੀਂ ਹੈਗੇ। ਅਤੇ ਡਿਨਰ ਵਿੱਚ ਮੈਂ ਬਣਾ ਰਹੀ ਸੀ ਆਪਣੇ ਲਈ ਖਿਚੜੀ। ਅੱਜ ਮੈਂ ਇਕੱਲੀ ਨੇ ਖਾਣੀ ਸੀ, ਫਿਰ ਮੈਂ ਆਪਣੀ ਹੀ ਪਸੰਦ ਦੀ, ਆਪਣੀ ਚੋਇਸ ਅਤੇ ਆਪਣੇ ਟੇਸਟ ਹਿਸਾਬ ਨਾਲ ਬਣਾਈ।
ਮੈਂ ਨਾ ਹੁਣ ਖਾਣਾ ਖਾ ਕੇ ਆਈ ਸੀ ਬਾਹਰ, ਅਤੇ ਬਾਹਰ ਮੌਸਮ ਬਹੁਤ ਵਧੀਆ ਬੱਦਲ ਹੋਇਆ ਹੋਇਆ। ਮੈਂ ਕਿਹਾ ਚਲੋ ਥੋੜ੍ਹੀ ਸੈਰ ਵੀ ਕਰ ਲਈਏ। ਕਈ ਵਾਰ ਤਾਂ ਕੀ ਹੁੰਦਾ ਨਾ, ਸ਼ਾਮ ਦੀ ਸੈਰ ਕਰਕੇ ਮੈਂ ਅੰਦਰ ਜਾ ਕੇ ਬਸ ਖਾਣਾ ਖਾ ਕੇ ਡਿੱਗ ਪੈਂਦੀ ਹਾਂ, ਮੇਰੇ ਤੋਂ ਉੱਠਿਆ ਨਹੀਂ ਜਾਂਦਾ, ਹਿੰਮਤ ਹੀ ਨਹੀਂ ਹੁੰਦੀ। ਅੱਜ ਸਰੀਰ ਥੋੜ੍ਹਾ ਜਿਹਾ ਠੀਕ ਹੈ, ਜਿਸ ਦਿਨ ਠੀਕ ਹੋਵੇ ਫਿਰ ਮੈਂ ਖਾਣਾ ਖਾ ਕੇ ਵੀ ਥੋੜ੍ਹੇ ਜਿਹੇ ਗੇੜੇ ਲਾ ਲੈਂਦੀ ਹੁੰਦੀ ਹਾਂ। ਜਿਸ ਦਿਨ ਠੀਕ ਨਹੀਂ ਹੁੰਦਾ, ਹਿੰਮਤ ਹੀ ਨਹੀਂ ਹੁੰਦੀ, ਫਿਰ ਬੈੱਡ 'ਤੇ ਲੇਟੀ ਰਹਿੰਦੀ ਹਾਂ ਬਸ। ਜਦੋਂ ਦਵਿੰਦਰ ਆਉਂਦੇ ਨੇ ਫੁਲਕਾ ਬਣਾਉਣਾ ਹੁੰਦਾ, ਫੁਲਕਾ ਬਣਾ ਦਿੰਦੀ ਹਾਂ। ਪਰ ਅੱਜ ਸਰੀਰ ਠੀਕ ਹੈ। ਕਦੇ ਕਦੇ ਜਮ੍ਹਾਂ ਹੀ ਹਿੰਮਤ ਨਹੀਂ, ਲੱਤਾਂ 'ਚ ਜਾਨ ਨਹੀਂ, ਸਰੀਰ ਖੜ੍ਹਾ ਹੀ ਨਹੀਂ ਹੋ ਜਾਂਦਾ ਹੁੰਦਾ। ਬੱਦਲ ਹੋਇਆ ਪਿਆ, ਪੂਰਾ ਭਰਾਊ ਹੋਇਆ ਪਿਆ, ਬੱਦਲ ਬੱਦਲ ਬੱਦਲ, ਮੀਂਹ ਆਊਗਾ। ਸ਼ਾਮ ਨੂੰ ਵੀ ਵਧੀਆ ਮੀਂਹ ਪੈ ਗਿਆ, ਹੁਣ ਫੇਰ ਪੂਰਾ ਬੱਦਲ ਹੋਇਆ ਪਿਆ। ਅੱਜ ਖਿਚੜੀ ਮੈਨੂੰ ਬਹੁਤ ਬਹੁਤ ਜ਼ਿਆਦਾ ਟੇਸਟੀ ਲੱਗੀ, ਕਿਉਂਕਿ ਜਦੋਂ ਆਪਾਂ ਆਪਣੇ ਇਕੱਲੇ ਵਾਸਤੇ ਕੋਈ ਚੀਜ਼ ਬਣਾਉਂਦੇ ਹਾਂ, ਫਿਰ ਆਪਾਂ ਆਪਣੇ ਅਕੋਰਡਿੰਗ ਬਣਾਉਂਦੇ ਵੀ ਆਪਾਂ ਨੂੰ ਕਹੀ ਜਿਹੀ ਪਸੰਦ ਆ। ਕਈ ਵਾਰ ਕੋਈ ਓਟਸ ਨਹੀਂ ਪਾਉਣ ਦਿੰਦਾ ਖਿਚੜੀ ਵਿੱਚ, ਕੋਈ ਮਟਰ ਨਹੀਂ ਪਾਉਣ ਦਿੰਦਾ, ਕੋਈ ਕਹਿੰਦਾ ਜ਼ਿਆਦਾ ਪਤਲੀ ਨਾ ਕਰੀ, ਹੈ ਨਾ। ਮੈਨੂੰ ਪਤਲੀ ਖਿਚੜੀ ਪਸੰਦ ਆ, ਵੀ ਪਤਲੀ ਜਿਹੀ ਹੋਵੇ, ਉਵੇਂ ਦੀ ਪਸੰਦ ਆ। ਓਟਸ ਵੀ ਪਾਏ ਹੋਣ ਵਿੱਚ ਚਮਚਾ ਕੁ, ਓਟਸ ਨਾਲ ਵਧੀਆ ਟੈਕਸਚਰ ਜਿਹਾ ਹੋ ਜਾਂਦਾ ਅਤੇ ਆਈਂ ਨਹੀਂ ਵੀ ਚੌਲ ਇਕੱਲੇ ਜਿਹੇ ਰਹਿੰਦੇ ਨੇ, ਮਿਕਸ ਜਿਹੀ ਹੋ ਜਾਂਦੀ ਵਧੀਆ। ਮੈਨੂੰ ਉਹੋ ਜਿਹੀ ਖਿਚੜੀ ਪਸੰਦ ਆ। ਫਿਰ ਮੈਂ ਅੱਜ ਆਪਣੇ ਹਿਸਾਬ ਦੀ ਕਰੀ ਸੀ ਜਿਵੇਂ ਮੈਨੂੰ ਪਸੰਦ ਆ, ਅਤੇ ਮੈਨੂੰ ਬਹੁਤ ਜ਼ਿਆਦਾ ਟੇਸਟੀ ਲੱਗੀ। ਬਾਕੀ ਖਿਚੜੀ ਡਿਨਰ ਵਿੱਚ ਖਾਈਏ ਤਾਂ ਪੇਟ ਹਲਕਾ ਰਹਿੰਦਾ, ਬਹੁਤ ਜ਼ਿਆਦਾ ਆਪਾਂ ਨੂੰ ਹੈਵੀ ਹੈਵੀ ਨਹੀਂ ਲੱਗਦਾ ਹੈਗਾ। ਅੱਛਾ, ਇੱਕ ਸਵਾਲ ਆਇਆ ਸੀ ਭੈਣ ਦਾ, ਮੈਨੂੰ 2-3 ਕਮੈਂਟਸ ਆ ਗਏ ਅੰਬ ਦੇ ਅਚਾਰ ਲਈ, ਕਹਿੰਦੇ ਤੁਸੀਂ ਅੰਬ ਦਾ ਅਚਾਰ ਨਹੀਂ ਪਾ ਰਹੇ, ਵੀ ਸਾਨੂੰ ਰੈਸਪੀ ਚਾਹੀਦੀ ਸੀ। ਮੈਂ ਅੰਬ ਦਾ ਅਚਾਰ ਨਹੀਂ ਪਾਇਆ ਕਦੇ, ਉਹ ਤਾਂ ਸਿੰਪਲ ਹੀ ਹੁੰਦਾ ਪਾਉਣਾ, ਪਰ ਮੈਨੂੰ ਐਂ ਲੱਗਦਾ ਵੀ ਚਲੋ ਮੈਨੂੰ ਪਿਆ ਪਵਾਇਆ ਮਿਲ ਜਾਂਦਾ, ਮੰਮੀ ਨੇ ਉੱਥੇ ਪਾਇਆ ਹੋਇਆ ਅਚਾਰ ਮੇਰੇ ਪੇਕੇ, ਤਾਂ ਫਿਰ ਲੋੜ ਹੀ ਨਹੀਂ ਪੈਂਦੀ ਹੈਗੀ। ਬਾਕੀ ਅਚਾਰ ਸਾਡੇ ਇੰਨਾ ਜ਼ਿਆਦਾ ਹੀ ਲੱਗਦਾ ਨਹੀਂ ਹੈਗਾ, ਫਿਰ ਅਸੀਂ ਉੱਥੋਂ ਚੱਕ ਲਿਆਉਂਦੇ ਹੁੰਦੇ ਹਾਂ, ਇੰਨੇ ਜ਼ਿਆਦਾ ਲੱਗਦਾ ਨਹੀਂ ਗਾ, ਇਕੱਠੇ ਮੰਮੀ ਇੱਕ ਥਾਂ ਹੀ ਪਾ ਦਿੰਦੇ ਸਾਡਾ ਵੀ ਅਤੇ ਆਪਣਾ ਵੀ, ਅਤੇ ਉੱਥੋਂ ਲਿਆਉਂਦੇ ਹੁੰਦੇ ਹਾਂ ਅਚਾਰ। ਕੀੜੀ ਚੱਗ ਰਹੀ ਮੇਰੀ ਐਨਕ 'ਤੇ। ਚਲੋ ਜੀ, ਹੁਣ ਕਰਦੇ ਵੀਡੀਓ the and. ਓਹੋ,
ਐਨਕ ਲਾ ਲਾਂ, ਐਨਕ ਬਿਨਾਂ ਮੈਨੂੰ ਬੜਾ ਅਜੀਬ ਜਿਹਾ ਲੱਗਦਾ। ਤੇ ਹੁਣ ਕਰਦੇ ਵੀਡੀਓ the and. ਇਹ ਸੀ ਮੇਰਾ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਜਿਹਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।